ਸੋਹਣੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ। ਸੋਹਣੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ। ਕਲਗੀਧਰ ਦੇ ਦੁਲਾਰੇ ਚਮਕੇ ਚਿਹਰਿਆਂ ਤੇ ਨੂਰ। ਮਾਂ ਨੂੰ ਪੁਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ। ਮਾਂ ਨੂੰ ਪੁਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ। ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ। ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ, ਛੱਡੋ ਘਰ ਦਾ ਖਿਆਲ, ਪਿੱਛਾ ਦੂਰ ਅੱਗਾ ਨੇੜ। ਦਾਦੀ ਕਹਿੰਦੀ ਬੱਚਿਓ ਵਰ ਗਿਆ ਭਾਣੇ ਦਾ ਗੇੜ। ਦਾਦੀ ਕਹਿੰਦੀ ਬੱਚਿਓ ਵਰ ਗਿਆ ਭਾਣੇ ਦਾ ਗੇੜ। ਕਿੱਥੇ ਪਿਤਾ ਜੀ ਸਦਾਏ, ਸਾਨੂੰ ਦਿੱਤਾ ਕਿਉਂ ਭੁਲਾਏ। ਕਿੱਥੇ ਪਿਤਾ ਜੀ ਸਦਾਏ, ਸਾਨੂੰ ਦਿੱਤਾ ਕਿਉਂ ਭੁਲਾਏ। ਵੱਡੇ ਵੀਰ ਜਦੋਂ ਆਏ, ਰੋਸਾ ਕਰਾਂਗੇ ਜ਼ਰੂਰ। ਮਾਂ ਨੂੰ ਪੁਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ। ਮਾਂ ਨੂੰ ਪੁਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ। ਵਾਰੀ ਸਦਕੇ ਮੈਂ ਜਾਵਾਂ, ਚੌਹਾਂ ਵੀਰਾਂ ਨੂੰ ਮਿਲਾਵਾਂ। ਵਾਰੀ ਸਦਕੇ ਮੈਂ ਜਾਵਾਂ, ਚੌਹਾਂ ਵੀਰਾਂ ਨੂੰ ਮਿਲਾਵਾਂ। ਸੱਚੇ ਘਰ ਜਾ ਪਹੁੰਚਾਵਾਂ, ਲੰਮੇ ਪੰਧ ਨੂੰ ਨਿਬੇੜ। ਦਾਦੀ ਕਹਿੰਦੀ ਬੱਚਿਓ ਵਰ ਗਿਆ ਭਾਣੇ ਦਾ ਗੇੜ। ਦਾਦੀ ਕਹਿੰਦੀ ਬੱਚਿਓ ਵਰ ਗਿਆ ਭਾਣੇ ਦਾ ਗੇੜ। ਮਾਂ ਨੂੰ ਪੁਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ। ਮਾਂ ਨੂੰ ਪੁਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ।